ਦਿੱਲੀ ਵਿਧਾਨ ਸਭਾ ਚੋਣਾਂ ਦੇ ਵਿੱਚ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। Arvind Kejriwal ਅੱਗੇ ਨਿਕਲ ਚੁੱਕੇ ਨੇ। Arvindkejriwal ਕਿੰਨੀਆਂ ਵੋਟਾਂ ਦੇ ਨਾਲ ਅੱਗੇ ਨਿਕਲ ਚੁੱਕੇ ਨੇ, ਇਸ ਨੂੰ ਲੈ ਕੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Punjabi Point TV ਦੇ ਨਾਲ, ਮੈਂ ਗਗਨਦੀਪ ਸਿੰਘ। ਨਵੀਂ ਦਿੱਲੀ ਤੋਂ Arvind Kejriwal ਜੋ ਸਵੇਰ ਤੋਂ ਪਿੱਛੇ ਚੱਲਦੇ ਹੋਏ ਵਿਖਾਈ ਦੇ ਰਹੇ ਸੀਗੇ, ਹੁਣ ਅੱਗੇ ਨਿਕਲਦੇ ਹੋਏ ਨਜ਼ਰ ਆ ਰਹੇ ਨੇ। ਨਵੀਂ ਦਿੱਲੀ ਤੋਂ Arvind Kejriwal ਦੋ ਸੌ ਚੁਰੰਜਾ ਵੋਟਾਂ ਦੇ ਨਾਲ ਅੱਗੇ ਨਿਕਲ ਚੁੱਕੇ ਨੇ। ਤਾਂ ਤੁਹਾਨੂੰ ਪੂਰੀ ਜਾਣਕਾਰੀ ਦੇ ਦਿੰਨੇ ਆ। Arvind Kejriwal ਨੂੰ ਹੁਣ ਤੱਕ ਛਿਆਲੀ ਸੌ ਉਨਾਸੀ ਵੋਟਾਂ ਮਿਲ ਚੁੱਕੀਆਂ ਨੇ, ਜਦਕਿ ਬੀਜੇਪੀ ਦੇ ਪ੍ਰਵੇਸ਼ ਨੂੰ ਚੁਤਾਲੀ ਸੌ ਪੱਚੀ ਵੋਟਾਂ ਮਿਲੀਆਂ ਨੇ। ਤਾਂ Arvind Kejriwal ਨਵੀਂ ਦਿੱਲੀ ਤੋਂ ਦੋ ਸੌ ਚੁਰੰਜਾ ਵੋਟਾਂ ਦੇ ਫਰਕ ਦੇ ਨਾਲ ਅੱਗੇ ਨਿਕਲਦੇ ਹੋਏ ਦਿਖਾਈ ਦੇ ਰਹੇ ਨੇ। ਜੇਕਰ ਕਾਂਗਰਸ ਦੀ ਗੱਲ ਕਰੀਏ ਤਾਂ ਨਵੀਂ ਦਿੱਲੀ ਦੇ ਵਿੱਚ ਕਾਂਗਰਸ ਨੂੰ ਸੰਦੀਪ ਦੀਕਸ਼ਤ ਨੂੰ ਸੱਤ ਸੌ ਬਿਆਲੀ ਵੋਟਾਂ ਹੀ ਮਿਲੀਆਂ ਨੇ। ਤਾਂ ਮੁਕਾਬਲਾ ਜਿਹੜਾ ਹੈ ਉਹ Arvind Kejriwal ਅਤੇ ਬੀਜੇਪੀ ਦੇ ਉਮੀਦਵਾਰ ਪਰਮੇਸ਼ ਦੇ ਵਿਚਾਲੇ ਫਸਵਾਂ ਚੱਲ ਰਿਹਾ। ਦੋ ਸੌ ਚੁਰੰਜਾ ਵੋਟਾਂ ਦੇ ਨਾਲ ਫਿਲਹਾਲ Kejriwal ਅੱਗੇ ਨਿਕਲਦੇ ਹੋਏ ਵਿਖਾਈ ਦੇ ਰਹੇ ਨੇ। ਤਾਂ ਨਵੀਂ ਦਿੱਲੀ ਦੇ ਵਿੱਚ Arvind Kejriwal ਅੱਗੇ ਨਿਕਲਦੇ ਹੋਏ ਵਿਖਾਈ ਦੇ ਰਹੇ ਨੇ। ਤਾਂ ਜੇਕਰ ਓਵਰਆਲ ਨਤੀਜਿਆਂ ਦੀ ਗੱਲ ਕਰੀਏ ਤਾਂ ਓਵਰਆਲ ਨਤੀਜਿਆਂ ਦੇ ਵਿੱਚ ਬੀਜੇਪੀ ਅਠੱਤੀ ਸੀਟਾਂ ਉੱਤੇ ਲੀਡ ਬਣਾ ਚੁੱਕੀ ਹੈ, ਜਦਕਿ ਆਮ ਆਦਮੀ ਪਾਰਟੀ ਸਤਾਈ ਸੀਟਾਂ ਉੱਤੇ ਲੀਡ ਬਣਾਉਂਦੀ ਹੋਈ ਨਜ਼ਰ ਆ ਰਹੀ ਹੈ। ਇਸੇ ਨਾਲ ਹੀ ਅਪਡੇਟ ਇਹ ਵੀ ਸਾਹਮਣੇ ਆ ਰਹੀ ਹੈ ਕਿ ਜੰਗਪੁਰਾ ਤੋਂ ਮਨੀਸ਼ ਸਿਸੋਦੀਆ ਵੀ ਅੱਗੇ ਨਿਕਲ ਚੁੱਕੇ ਨੇ, ਜੋ ਸਵੇਰ ਤੋਂ ਪਿੱਛੇ ਚੱਲਦੇ ਹੋਏ ਵਿਖਾਈ ਦੇ ਰਹੇ ਸੀਗੇ। ਤਾਂ ਨਤੀਜਾ ਜਿਵੇਂ ਜਿਵੇਂ ਵੱਡੀ ਅਪਡੇਟ ਸਾਹਮਣੇ ਆਊਗੀ ਤਾਂ ਤੁਹਾਨੂੰ ਦਿੰਦੇ ਰਹਾਂਗੇ। ਤੁਸੀਂ ਜੁੜੇ ਰਹੋ Punjabi Point TV ਦੇ ਨਾਲ।